ਐਸਪੀ ਸਾਹਿਬ ਕੀ ਇੱਕ ਮਾਮਲਾ ਜਿਹੜਾ ਤੁਸੀਂ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ ਜਤਿੰਦਰ ਕੁਮਾਰ ਉਰਫ ਸੋਨੂ ਬਲਾਲੋ ਪਿੰਡ ਡਿਸਟ੍ਰਿਕਟ ਕਪੂਰਥਲਾ ਸਬਡਿਵੀਜ਼ਨ ਫਗਵਾੜਾ ਦਾ ਰਹਿਣ ਵਾਲਾ ਬਲਾਲੋ ਪਿੰਡ ਤੋਂ ਪਿਛਲੇ ਦਿਨਾਂ 'ਚ ਜਿਹੜਾ ਹੈਗਾ ਇਹਨੇ ਦੋ ਤਿੰਨ ਕ੍ਰਾਈਮ ਫਗਵਾੜਾ ਸਬਡਿਵੀਜ਼ਨ 'ਚ ਕੀਤੇ ਸੀਗੇ ਇੱਕ ਦਿਆਲ ਚੰਦ ਨਾਮ ਦਾ ਵਿਅਕਤੀ ਸੀਗਾ ਪਹਿਲਾਂ ਤਾਂ ਉਹਦੇ ਪਿੰਡ ਉਹਦੀ ਕੁੱਟਮਾਰ ਕੀਤੀ ਉਸ ਤੋਂ ਬਾਅਦ ਜਦੋਂ ਉਹਨੂੰ ਸਿਵਲ ਹਸਪੀਟਲ ਵਿੱਚ ਐਡਮਿਟ ਕਰਵਾਇਆ ਗਿਆ ਤਾਂ ਸੋਨੂ ਤੇ ਇਹਦੇ ਨਾਲ ਦੇ ਸਾਥੀਆਂ ਨੇ ਆ ਕੇ ਜਿਹੜਾ ਸਿਵਲ ਹਸਪੀਟਲ 'ਚ ਕਾਫੀ ਗੁੰਡਾਗਰਦੀ ਕੀਤੀ ਤੇ ਹਸਪੀਟਲ ਦੀ ਵੀ ਤੋੜਪੰਨ ਕੀਤੀ। ਬਗਵਾੜਾ ਸਬਡਿਵੀਜ਼ਨ ਚ ਇਹਦੇ ਅਗੇਂਸਟ ਤਿੰਨ ਐਫਆਈਆਰ ਚ ਸੀ ਇਹਦੀ ਅਰੈਸਟ ਪਾਈ ਆ। ਇਸ ਤੋਂ ਇਲਾਵਾ ਜਿਹੜਾ ਬਾਕੀ ਪੰਜਾਬ ਦੇ ਵਿੱਚ ਕਾਫੀ ਜ਼ਿਲ੍ਹਿਆਂ ਚ ਇਹਦੇ ਅਗੇਂਸਟ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 13 ਕੇਸ ਰਜਿਸਟਰਡ ਹੈ ਜਿਨ੍ਹਾਂ ਚ ਮਰਡਰ ਕੇਸ ਹੈ ਤੇ ਲੁੱਟਖੋਹਾਂ ਦੇ ਕੇਸ ਰਜਿਸਟਰਡ ਹੈਗੇ ਇਸ ਦੇ ਖਿਲਾਫ। ਇਹਦੇ ਨਾਲ ਜਿਹੜੇ ਬਾਕੀ ਸਾਥੀ ਸੀਗੇ ਪੰਜ ਅਸੀਂ ਉਹਨਾਂ ਨੂੰ ਵੀ ਅਰੈਸਟ ਕੀਤਾ ਤੇ ਜੋ ਵੀ ਲੜਾਈ ਝਗੜੇ ਦਾ ਸਮਾਨ ਜਾਂ ਗੱਡੀ 'ਚ ਕ੍ਰਾਈਮ ਕਰਦੇ ਸੀਗੇ ਉਹ ਉਹ ਸੀ ਰਿਕਵਰ ਕੀਤਾ। ਲੁੱਟਾਪਾ ਕਿਤੇ ਕਿਤੇ ਲੜਾਈ ਹੋਣ ਦਾ ਕਾਰਨ ਕੀ ਹੈ ਜੀ? ਲੜਾਈ ਆਪਣੇ ਕੋਈ ਪਰਸਨਲ ਰੰਜਿਸ਼ ਜੀ ਵਿਅਕਤੀ ਨਾਲ ਵੀ ਰੱਖਦਾ ਤੇ ਨਾਲ ਆਪਣੇ ਜਿਹੜੇ ਲੜਕੇ ਹੈਗੇ ਆ ਜਿਨ੍ਹਾਂ ਤੋਂ ਪਛੂਛ ਇਸ ਦੌਰਾਨ ਹੀ ਕੱਲ੍ਹ ਸਾਹਮਣੇ ਆਈ ਆ ਕਿ ਉਹਨਾਂ ਨੂੰ ਇਹ ਨਾਲ ਲੈ ਕੇ ਕੋਈ ਆਪਣੀ ਜਿਹੜੀਆਂ ਵੀ ਉਹਦੇ ਪਰਸਨਲਿਟੀ ਨਾਲ ਵੀ ਜਿਹਦੇ ਨਾਲ ਲੜਾਈ ਝਗੜਾ ਕਰਦਾ ਜਾਂ ਲੁੱਟਾਪਾ ਕਰਦੇ ਹੈਗੇ ਆ ਤਾਂ ਉਹ ਪਰਸਨਲ ਰੰਜਿਸ਼ ਕਰਕੇ ਹੀ ਇਹ ਲੜਾਈ ਕਰਦੇ ਆ। ਮੈਮ ਕਿੰਨਾ ਟਾਈਮ ਹੋ ਗਿਆ ਜਿਹੜੇ ਹਸਪੀਟਲ 'ਤੇ ਲੜਾਈ ਹੋਈ ਸੀ? ਜੁਲਾਈ ਮਾਸ ਜੁਲਾਈ ਚ ਹੋਈ ਸੀ ਤੇ ਕਿੱਥੇ ਰਹੀ ਇੰਨਾ ਟ ਸਮਾਂ ਹੈ? ਇਹ ਫਗਵਾੜਾ ਸਬ-ਡਿਵੀਜ਼ਨ ਦੀ ਪੁਲਿਸ ਇੱਕ ਮਹੱਤਵਪੂਰਨ ਸਥਿਤੀ ਨਾਲ ਇਹਦੇ ਤੇ ਪਿੱਛੇ ਲੱਗੀ ਹੋਈ ਸੀ ਕਾਫੀ ਲੰਬੇ ਸਮੇਂ ਤੋਂ ਸਾਡੇ ਐਸਐਸਪੀ ਸਾਹਿਬ ਗੌਰਵਪੁਰਾਜੀਤ ਸਾਹਿਬ ਨੂੰ ਵੱਲੋਂ ਇੱਕ ਸਪੈਸ਼ਲ ਟੀਮ ਬਣਾਈ ਗਈ ਸੀ ਜਿਹੜੀ ਇਹਦੇ ਮਗਰ ਅਸੀਂ ਇਰੈਕਟ ਕਰਨ ਲਈ ਛੱਡੇ ਹੋਏ ਸੀ ਆਪਣੇ ਪੁਲਿਸ ਮੁਲਾਜ਼ਮ ਤੇ ਕਾਫੀ ਦਿਨਾਂ ਤੋਂ ਇਹ ਜਿਹੜਾ ਹੈਗਾ ਉਹਦਾ ਅਸੀਂ ਪਿੱਛਾ ਕਰਦੇ ਹੋਏ ਇਹਨੂੰ ਅਸੀਂ 3 ਦਿਨ ਪਹਿਲਾਂ ਅਸੀਂ ਇਹਨੂੰ ਅਰੈਸਟ ਕੀਤਾ ਮੈਮ ਲੋਕਲ ਮਤਲਬ ਫਗਵਾੜੇ ਜਿਆਦਾ ਰਿਹਾ ਕਿ ਬਾਹਰ ਕਿਤੇ ਫਗੜੇ ਤੋਂ ਬਾਹਰ ਫਗਵਾੜਾ ਸਬ-ਡਿਵੀਜ਼ਨ ਤੋਂ ਭੱਜਾਇਆ ਸੀ ਜਦੋਂ ਵੀ ਇਹ ਲਾਸਟ ਵਾਰ ਇੱਕ ਕ੍ਰਾਈਮ ਕਰ ਅਸੀਂ ਪ੍ਰੋਪਰਟੀ ਦੇ ਇਹਦੇ ਤੇ ਵਰਕ ਕੀਤਾ ਤੇ ਇਹਨੂੰ ਅਸੀਂ ਅਰੈਸਟ ਕੀਤਾ ਮੈਮ ਹਥਿਆਰ ਕੀ ਕੀ ਬਰਾਮਦ ਹੋਇਆ ਨਾ ਕੋਈ ਲੜਾਈਆਂ ਝਗੜਿਆਂ ਚ ਜਿਹੜੀ ਵਰਤੋਂ ਵਿੱਚ ਲੈ ਕੇ ਹੁੰਦੇ ਆ ਕਰਪਾਨਾ ਵਗੈਰਾ ਜਾਂ ਬੀਸਬਾਲ ਵਗੈਰਾ ਉਸ ਤਰ੍ਹਾਂ ਦਾ ਅਸੀਂ ਇਹਦੇ ਤੋਂ ਮਟੀਰੀਅਲ ਰਕਬਾ ਜਿਹਦੀ ਕੁੱਟਮਾਰ ਹੋਈ ਉਹ ਕਿੱਥੇ ਰਹਿਣ ਵਾਲੇ ਸੀਗੇ ਬੀਸਬਾਲ ਦਾ ਹਸਪਤਾਲ ਦੇ ਵਿੱਚ ਕੁੱਟਮਾਰ ਹੋਈ ਆ ਵਿਆਹ ਸੰਦੇ ਵਿਆਹ ਚੰਦ ਜੀ ਦਾ ਕੋਈ ਉਹ ਕਿੱਥੇ ਰਹਿਣ ਵਾਲੇ ਸੀਗੇ ਜਲ ਫਰਵਾੜਾ ਸਬਜ਼ੀ ਮੰਡ ਦੇ ਵਿੱਚ ਸਦਰ ਖਾਣਾ ਪੁਲਿਸ ਸਟੇਸ਼ਨ ਹੈਗਾ ਉਹ ਉਸ ਏਰੀਆ ਦੇ ਰਹਿਣ ਵਾਲੇ ਮੈਡਮ ਦੀ ਰੈਸਟ ਕਿੱਥੇ ਪਾਈ ਗਈ ਉਹਦੀ ਅਰੈਸਟ ਸਾਨੂੰ ਜਿਹੜਾ ਹੈਗਾ ਜਦੋਂ ਅਸੀਂ ਆਪਣੀ ਟੀਮ ਪਿੱਛੇ ਦਾ ਪਿੱਛਾ ਕਰਨ ਲਈ ਛੱਡੀ ਹੋਈ ਸੀਗੀ ਤਾਂ ਜਲੰਧਰ ਦੇ ਨੇੜੇ ਸੀ ਜਿਵੇਂ ਅਸੀਂ ਜਿਹੜੀ ਜਿਹੜੀ ਟੀਮ ਲੈ ਕੇ ਜਾਂਦੇ ਪੈਸੀ ਨਾਲ ਇਹ ਟੀਮ ਨਾਲ ਕੀ ਮਤਲਬ ਗੱਲਬਾਤ ਕਰਕੇ ਲੈ ਕੇ ਜਾਂਦੇ ਸਾਹਮਣੇ ਹੈ ਕੋਈ ਵੀ ਟੀਮ ਨੂੰ ਜਿਹੜੇ ਵੀ ਲੜਕੇ ਅਸੀਂ ਨਾਲ ਕੀਤੇ ਹੈਗੇ ਉਹ ਕਹਿ ਰਹੇ ਸੀਗੇ ਕਿ ਅਸੀਂ ਸਾਨੂੰ ਇਹ ਆਪਣੇ ਨਾਲ ਜ਼ਬਰਦਸਤੀ ਵੀ ਰੱਖਦਾ ਹੈਗਾ ਤੇ ਜੋ ਵੀ ਇਹ ਕੰਮ ਕਰਾਉਂਦਾ ਹੈਗਾ ਅਸੀਂ ਉਹਦੇ ਨਾਲ ਹਲਦੇ ਸੀ ਅਸੀਂ ਉਹਦਾ ਮਤਲਬ ਫਸਾਦ ਦਿੰਦੇ ਆ ਕਿੰਨੇ ਲੋਕ ਹੁਣ ਤੱਕ ਟੋਟਲ ਫੜੇ ਹੈ ਜੀ 6 ਦੀ ਅਰੈਸਟ ਪਾ ਚੁੱਕੀਆਂ ਅਸੀਂ 5 6 ਦੇ ਨਾਲ ਕੀ ਕਰਦੇ ਉਹ ਪੇਸ਼ੇ ਤੋਂ ਕੀ ਕਰਦੇ ਹੈ ਜੀ ਲੋਕਲ ਇਸ ਏਰੀਆ ਦੇ ਨਾਲ ਦੇ ਇਹਦੇ ਨੌਨੀ ਆ ਇੱਕ ਇਹਦਾ ਅਜੇ ਰਿਲੇਟਿਵ ਹੀ ਆ ਨੜਕਾ ਜਿਹੜਾ ਇਹਦੇ ਨਾਲ ਕੰਮ ਕਰਦਾ ਜਿਹੜਾ ਸੂਨੂ ਮੈਡਮ ਕੀ ਕਰਦਾ ਰਿਹਾ ਹੁਣ ਤੱਕ ਸਾਹਮਣੇ ਆਇਆ ਕੁਝ ਪਿਛੇ ਤੋਂ ਕੀ ਕਰਦਾ ਸੀ ਪੇਸ਼ੇ ਤੋਂ ਤਾਂ ਬੇਸਿਕਲੀ ਬਿੱਲ ਆਈ ਹੈ ਤੇ ਘਰੋਂ ਭੱਜਿਆ ਹੋਇਆ ਹੈ ਠੀਕ ਹੈ ਜੋ ਵੀ ਲੜਾਈਆਂ ਝੋੜੀਆਂ ਜਿੱਥੇ ਵੀ ਵੰਟਡ ਸੀਗਾ ਉੱਥੇ ਵੀ ਜਿੱਥੋਂ ਕ੍ਰਾਈਮ ਕਰਕੇ ਭੱਜਦਾ ਸੀਗਾ ਉਹ ਗੇਸਾਂ ਜੇ ਇਹਨਾਂ ਦੀ ਏਰੀਆ ਹੈ ਉਹ ਮੋਸਟਲੀ ਅਰੈਸਟ ਪੈ ਚੁੱਕੀ ਹੈ ਤੇ ਟ੍ਰਾਇਲ ਚੱਲ ਰਹੀ ਹੈ ਇਹਦੇ ਨੇਸਟ ਤੇ ਕਿੰਨੇ ਮਾਮਲੇ ਦਰਜ ਹੋਤੇ ਕੀ ਹੋਏਗੇ ਤੱਕ ਹੁਣ ਤੱਕ ਇਹਦੇ ਅਗੇਸਟ 13 ਜਿਹੜੇ ਮੁਕੱਦਮੇ ਹੈਗੇ ਰਜਿਸਟਰ ਹੋਣੇ ਪਾਏ ਗਏ ਤੇ ਜਿਹੜਾ ਹੁਣ ਆਪਾਂ ਕੀ ਕਾਰਵਾਈ ਕੀਤੀ ਹੈ ਜੀ ਹੁਣ ਅਸੀਂ ਇਹਦੀ ਅਰੈਸਟ ਕੀਤੀ ਹੈ ਤੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਠੀਕ ਹੈ ਜੀ